ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਦੋਸਤੋ, ਸਵੇਰ ਦਾ ਟਾਈਮ ਹੈ ਗਿਆਰਾਂ ਕੁ ਵਜੇ ਦਾ, ਤੇ ਮੈਂ ਨਾ ਇੱਧਰ ਆਪਣੇ ਖੇਤਾਂ ਵੱਲ ਆਇਆ ਸੀ, ਸਾਡਾ ਘਰ ਉਹ ਪਰੇ, ਤੇ ਅਚਾਨਕ ਹੀ ਮੈਂ ਤੁਰਿਆ ਆਉਂਦਿਆਂ ਸੀ ਤੇ ਅਚਾਨਕ ਅੱਗੇ ਮੈਨੂੰ ਇੱਕ ਬਹੁਤ ਹੀ ਵਧੀਆ ਚੀਜ਼ ਦਿਖੀ ਹੈ, ਤੁਹਾਨੂੰ ਵੀ ਦਿਖਾਉਣਾ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦਾ, ਤੇ ਜੁੜੇ ਰਹੋ ਪੂਰੇ ਵਲੌਗ ਤੱਕ। ਬਹੁਤ ਹੀ ਜ਼ਿਆਦਾ Intresting ਚੀਜ਼ ਹੈ, ਸ਼ਾਇਦ ਤੁਸੀਂ ਕਿਸੇ ਨੇ ਦੇਖੀ ਵੀ ਹੋਊਗੀ, ਕਿਸੇ ਨੇ ਨਹੀਂ ਵੀ ਦੇਖੀ ਹੋਊਗੀ। ਤੇ ਅੱਜ ਤੁਹਾਨੂੰ ਦਿਖਾਉਣਾ ਏ ਸੱਪ ਦੀ ਕੁੰਜ, ਬਹੁਤ ਵੱਡੀ ਸੱਪ ਦੀ ਕੁੰਜ। ਮੈਂ ਵੇਖ ਕੇ ਹੈਰਾਨ ਹੋ ਗਿਆ, ਮੈਂ ਕਿਹਾ ਸੱਪ ਹੈ, ਦੂਰੋਂ ਇੱਦਾਂ ਲੱਗਿਆ ਮੈਨੂੰ। ਚਲੋ ਦਿਖਾਉਣਾ ਤੁਹਾਨੂੰ, ਬਹੁਤ ਵਧੀਆ ਲੱਗੀ, ਬਹੁਤ ਵੱਡਾ ਸੱਪ। ਆਹ ਦੇਖੋ ਜੀ, ਬੱਲੇ ਬੱਲੇ, ਕਿੱਡੀ ਵੱਡੀ ਹੈ ਯਾਰ। ਥੋੜ੍ਹੀ ਇੱਥੇ ਪਈ ਹੈ ਤੇ ਥੋੜ੍ਹੀ ਇੱਧਰ ਆ। ਦੇਖੋ ਕਿੱਦਾਂ ਲਾਹ ਕੇ ਸੁੱਟੀ, ਬਾਹਲਾ ਹੀ ਵੱਡਾ ਸੱਪ ਲੱਗਦਾ ਹੈ। ਆਹ ਦੇਖੋ ਜੀ, ਵਾਹਵਾ ਲੰਮੀ ਹੈ ਇਹ। ਅਸੀਂ ਨਾ ਬਹੁਤ ਜ਼ਿਆਦਾ ਦੇਖੀਆਂ, ਸਾਡੇ ਘਰ ਦੇ ਆਸੇ-ਪਾਸੇ ਆਮ ਹੀ ਦੇਖਣ ਨੂੰ ਮਿਲ ਜਾਂਦੇ ਆ ਕਈ ਜਗ੍ਹਾ ਜਿੱਥੇ ਜਿੱਥੇ ਸੱਪ ਰਹਿੰਦੇ ਆ। ਤੇ ਇੱਧਰ ਨਾ ਥੋੜ੍ਹੇ ਜਿਹੇ ਬੁੱਝੇ ਆ, ਦੇਖੋ ਬੁੱਝਿਆਂ ਬਾਝਿਆਂ ਕੋਲ ਬੇਰੀਆਂ ਦੇ ਬੂਟੇ ਆ, ਤੇ ਇੱਧਰ ਸੱਪ ਜ਼ਿਆਦਾ ਹੁੰਦੇ ਆ ਇਹੋ ਜਿਹੀ ਜਗ੍ਹਾ 'ਚ। ਤੇ ਸੱਪ ਵੀ ਇੱਥੇ ਸਾਡੇ ਬਹੁਤ ਦੇਖਣ ਨੂੰ ਮਿਲਦੇ ਵੱਡੇ ਵੱਡੇ, ਤੇ ਬਹੁਤ ਹੀ ਵੱਡੀ ਕੁੰਜ ਸੱਪ ਦੀ ਯਾਰ। ਦੇਖ ਲਓ ਕੁਦਰਤ ਨੇ ਕਿੱਦਾਂ ਦੇ ਜੀਵ ਬਣਾਏ ਨਾ, ਪੂਰਾ ਮਤਲਬ ਇਹਦਾ ਜਿਵੇਂ ਆਪਾਂ ਕੱਪੜੇ ਪਾਉਂਦੇ ਹਾਂ ਤੇ ਇਹਨਾਂ ਦਾ ਵੀ ਇੱਕ ਹਿਸਾਬ ਨਾਲ ਇਹ ਕੱਪੜਾ ਹੀ ਹੈ। ਇਹ ਕੁੰਜ ਲੱਥ ਜਾਂਦੀ ਤੇ ਫਿਰ ਦੂਜੀ ਨਵੀਂ ਤਿਆਰ ਹੋ ਜਾਂਦੀ ਹੈ। ਸ਼ਾਇਦ ਇਹਨਾਂ ਦਿਨਾਂ 'ਚ ਉਹਨਾਂ ਦੀ ਕੁੰਜ ਲੱਥਦੀ ਹੋਵੇ। ਆਹ ਦੇਖੋ ਦੋਸਤੋ, ਤੁਹਾਨੂੰ ਮੈਂ ਪੂਰਾ ਮੂੰਹ ਦਿਖਾਉਣਾ ਹੈ, ਪੂਰਾ ਸ਼ੇਪ ਬਣਿਆ ਦੇਖੋ। ਆਹ ਅੱਖਾਂ ਏ ਤੇ ਆਹ ਥੱਲੜਾ ਹਿੱਸਾ ਏ, ਦੇਖ ਲਓ, ਕਮਾਲ ਹੈ ਨਾ। ਤੇ ਆਹ ਨਾ ਖੇਤ ਦੇ ਵਿੱਚ ਹੁਣ ਫੁੱਫੜ ਜੀ ਹੋਣਾਂ ਨੇ ਬੀਜਣੀ ਆ ਕਣਕ, ਤੇ ਉਸ ਲਈ ਤਿਆਰ ਕਰ ਰਹੇ ਨੇ ਇਹਨੂੰ ਵਾਹ ਕੇ। ਵੇਖਿਆ ਕਿੰਨੀ ਵਧੀਆ, ਕਿੱਡੀ ਲੰਮੀ ਹੈ ਕੁੰਜ ਯਾਰ। ਮੈਂ ਮਤਲਬ ਬਹੁਤ ਦੇਖੀਆਂ ਛੋਟੀਆਂ ਛੋਟੀਆਂ ਤੇ ਘਰੇ ਬਹੁਤ, ਘਰ ਦੇ ਪਿਛਲੇ ਸਾਈਡ 'ਤੇ ਜਿਵੇਂ ਕਈ ਵੀ ਜਗ੍ਹਾ ਜਿੱਥੇ ਜਿੱਥੇ ਸੱਪ ਸੁੱਪ ਹੁੰਦੇ ਉੱਥੇ ਦੇਖੀਆਂ ਲੱਥੀਆਂ, ਹਰ ਵਾਰੀ ਦੇਖਦੇ ਰਹਿੰਦੇ ਹਾਂ। ਤੇ ਆਹ ਤੇ ਬਹੁਤ ਹੀ ਵੱਡੀ ਅੱਜ ਦੇਖੀ ਕੁੰਜ ਯਾਰ, ਕਮਾਲ ਹੈ। ਤੇ ਮੈਂ ਆਹ ਡੰਡੇ ਨਾਲ ਚੁੱਕ ਕੇ ਦੇਖਦਾ ਆ, ਤੀਲੇ ਜਿਹੇ ਦੇ ਨਾਲ ਦਿਖਾਉਣਾ ਤੁਹਾਨੂੰ। ਆਹ ਦੇਖੋ ਜੀ, ਦੇਖ ਲਓ ਦੋਸਤੋ ਕਿੱਦਾਂ ਇਹ ਆਪਣੀ ਲਾਹ ਲੈਂਦੇ ਨਾ ਕੁੰਜ ਜੀ ਆਪਣਾ ਪੂਰਾ, ਫਿਰ ਨਵੀਂ ਕੁੰਜ ਉੱਤੇ ਆ ਜਾਂਦੀ ਹੋਣੀ ਹੈ। ਇੱਕ ਹੋਰ ਮੈਂ ਤੁਹਾਨੂੰ ਦੋਸਤੋ ਚੀਜ਼ ਦਿਖਾਉਣਾ ਹੈ ਬਹੁਤ ਹੀ ਵਧੀਆ Intresting. ਤੇ ਆਹ ਦੇਖੋ ਮੈਂ ਇੱਥੇ ਰੱਖਿਆ ਸੀ, ਹੁਣੇ ਤੁਹਾਨੂੰ ਦਿਖਾਉਣਾ ਹੈ। ਆਹ ਦੇਖੋ ਇੱਕ ਹੋਰ ਜੀਵ ਦਿਖਾਉਣਾ ਤੁਹਾਨੂੰ ਦੋਸਤੋ, ਇਹਨੂੰ ਕਹਿੰਦੇ ਨੇ ਘੋਗਾ। ਹਾਂਜੀ, ਤੇ ਆਹ ਨਾ ਇਹ ਕਈ ਖਾਲੀ ਹੁੰਦੇ ਆ, ਤੇ ਆਹ ਇਹ ਵੀ ਮੈਨੂੰ ਖੇਤ ਚੋਂ ਮਿਲਿਆ, ਕਿਉਂਕਿ ਵਗਿਆ ਖੇਤ ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਛੋਟੇ ਵੱਡੇ ਹੁੰਦੇ ਜੀਵ। ਤੇ ਇਹਦੇ ਵਿੱਚ ਹੈਗਾ ਇਹ ਜੀਵ ਘੋਗਾ ਜਿਹਾ ਜਿਹੜਾ ਹੁੰਦਾ ਹੈ, ਆਹ ਬੰਦ ਪਿਆ ਹੈ ਅਜੇ, ਤੇ ਇਹਦੇ ਅੰਦਰ ਹੈ ਜੀਵ। ਤੇ ਉੱਤੋਂ ਦੇਖੋ ਕਿੰਨਾ ਸਖਤ, ਕਿੰਨਾ ਸੋਹਣਾ ਬਣਿਆ, ਜਿਵੇਂ ਸ਼ੰਖ ਜਿਹੇ ਨਹੀਂ ਹੁੰਦੇ ਉਹਨਾਂ ਦੇ ਟਾਈਪ ਦਾ ਮਟੀਰੀਅਲ। ਕਮਾਲ ਹੈ ਯਾਰ, ਬਿਲਕੁਲ ਕੁਦਰਤ ਨੇ ਕਿਹੋ ਕਿਹੋ ਜਿਹੀਆਂ ਨਾ ਅਜੀਬੋ ਗਰੀਬ ਆ ਬਣਾਏ ਆ ਨਾ ਜੀਵ ਜੰਤੂ, ਦੇਖ ਲਓ।
ਤੇ ਆਹ ਸਾਡੇ ਘਰ ਤੋਂ ਥੋੜ੍ਹਾ ਅਲੱਗ ਹੀ ਹੈ। ਤੇ ਇੱਧਰ ਨਾ ਪਹਿਲੇ ਮੇਰੇ ਫੁੱਫੜ ਜੀ ਦੇ ਭਰਾ ਰਹਿੰਦੇ ਸੀ, ਚਾਚਾ ਜੀ, ਉਹਨਾਂ ਦਾ ਘਰ ਸੀ, ਤੇ ਉਹ ਹੁਣ ਦੂਸਰੀ ਜਗ੍ਹਾ ਆਪਣਾ ਉੱਚੀ ਜਗ੍ਹਾ ਚਲੇ ਗਏ। ਤੇ ਆਹ ਉਹਨਾਂ ਦਾ ਹੀ ਕਮਰਾ ਹੈ, ਮਤਲਬ ਇਹ ਇੱਥੇ ਘਰ ਹੀ ਉਹਨਾਂ ਦਾ ਬਣਿਆ, ਤੇ ਆਹ ਕਮਰਾ ਇੱਕ ਰਹਿਣ ਤਾ ਸੀ ਉਹਨਾਂ ਨੇ। ਦੇਖੋ ਕਿੱਦਾਂ ਉਜਾੜ ਬਣਿਆ ਪਿਆ। ਤੇ ਆਹ ਇੱਥੇ ਦੋ ਅੰਬ ਦੇ ਪੇੜ ਆ ਬਹੁਤ ਵੱਡੇ ਵੱਡੇ, ਤੇ ਦੋ ਜਾਮਨੂ ਦੇ ਪੇੜ ਪਿੱਛੇ ਬਹੁਤ ਵੱਡੇ ਵੱਡੇ, ਤੇ ਉਸ ਸਫੈਦਿਆਂ ਦੇ ਉੱਧਰ ਬਹੁਤ ਵੱਡੇ ਵੱਡੇ ਪੇੜ ਆ, ਦੋ ਦੋ ਡਬਲ ਡਬਲ ਹੈ, ਉੱਧਰ ਵੀ ਅੰਬ ਦੇ ਡਬਲ ਪੇੜ। ਆਹ ਦੇਖੋ ਜੀ ਕਿੰਨਾ ਝਾੜ ਬਣਿਆ ਪਿਆ ਇੱਥੇ। ਤੇ ਆਹ ਨਾ ਦੋਸਤੋ ਭਾਰਾ ਭਾਰਾ ਇਹ ਤਾਂ ਪਤਾ ਲੱਗਦਾ ਨਾ ਵੀ ਇਹਦੇ ਵਿੱਚ ਹੈਗਾ ਇਹ ਘੋਗਾ। ਤੇ ਆਹ ਜਦੋਂ ਵੀ ਉਹਨੇ ਬਾਹਰ ਨਿਕਲਣਾ ਹੁੰਦਾ ਹੈ, ਆਪਣਾ ਢੱਕਣ ਜਿਹਾ ਖੋਲ੍ਹ ਲੈਂਦਾ ਹੈ ਤੇ ਇਹਦੇ ਵਿੱਚ ਹੀ ਇੱਦਾਂ ਵੜ ਜਾਂਦਾ ਹੈ। ਹੁਣ ਪੂਰੀ ਤਰੀਕੇ ਨਾਲ ਇਹਨੇ ਢੱਕਣ ਆਪਣਾ ਮਤਲਬ ਅੰਦਰ ਨੂੰ ਖਿੱਚਿਆ ਪਿਆ, ਐਵੇਂ ਲੱਗਦਾ ਜਿਵੇਂ ਬੰਦ ਹੀ ਹੁੰਦਾ, ਕਲੋਜ਼, ਪਰ ਬਹੁਤ ਭਾਰਾ ਹੈ। ਜਿਹੜਾ ਖਾਲੀ ਹੁੰਦਾ, ਜਿਹ 'ਚ ਨਹੀਂ ਹੁੰਦਾ, ਜਿਵੇਂ ਮਰ ਮੁਰ ਜਾਂਦਾ, ਜੀਵ ਨਿਕਲ ਜਾਂਦਾ, ਤੇ ਉਦੋਂ ਆ ਇਹਦੀ ਸ਼ੈਲ ਜਿਹੀ ਜਿਵੇਂ ਬਚ ਜਾਂਦੀ ਹੈ, ਤੇ ਬਹੁਤ ਸਖਤ ਹੁੰਦੀ ਬਿਲਕੁਲ, ਐਵੇਂ ਲੱਗਦਾ ਜਿਵੇਂ ਨਾ ਕੋਈ ਪਲਾਸਟਿਕ ਦੀ ਚੀਜ਼ ਜਾਂ ਕਿੱਦਾਂ ਕੋਈ ਕੱਚ ਦੀ ਬਣੀ ਹੁੰਦੀ, ਬਿਲਕੁਲ ਦੇਖ ਲਓ ਹੁੰਦਾ ਜੀਵ ਹੈ, ਪਰ ਕਮਾਲ ਹੈ ਨਾ, Intresting ਹੈ ਨਾ ਵਲੌਗ ਇਹ। ਤੇ ਇੱਥੇ ਬੇਰੀ ਵੀ ਹੈਗੇ, ਬੇਰਾਂ ਦੇ ਬੂਟੇ ਤੁਹਾਨੂੰ ਦਿਖਾ ਦਿੰਦਾ ਮੈਂ, ਬੜੀ ਵਾਰ ਵੈਸੇ ਵੀ ਵਲੌਗ ਦੇ ਵਿੱਚ ਦਿਖਾਏ ਹੈ। ਆਹ ਦੇਖੋ ਜੀ ਕਿੰਨੇ ਬੇਰ ਲੱਗੇ ਹੈ। ਉਸ ਦਿਨ ਮੈਂ ਖਾਧੇ ਸੀ ਆ ਕੇ ਥੋੜ੍ਹੇ ਜਿਹੇ, ਤੇ ਅੱਜ ਨਹੀਂ ਹੈਗਾ ਮੂਡ ਖਾਣ ਦਾ, ਤੇ ਰੋਟੀ ਰੂਟੀ ਖਾਧੀ, ਹੁਣ ਮਨ ਨਹੀਂ ਕਰ ਰਿਹਾ। ਵੇਖੋ ਬਹੁਤ ਸੋਹਣੇ ਲੱਗਦੇ ਬੇਰ, ਇੱਧਰ ਜ਼ਿਆਦਾ ਹੀ ਮੋਟੇ ਮੋਟੇ ਬੇਰ ਆ ਯਾਰ, ਸਵਾਦ ਬਹੁਤ ਹੁੰਦੇ, ਟੇਸਟੀ, ਖੱਟੇ ਮਿੱਠੇ ਜਿਹੇ। ਆਹ ਪੂਰੀ ਬੇਰੀਆਂ ਬੇਰੀਆਂ ਕੋਲ ਇੱਦਾਂ ਦੇ ਬੂਝਿਆਂ ਬੁੱਝਿਆਂ ਦੇ ਕੋਲ ਬੜੇ ਸੱਪ ਹੁੰਦੇ ਆ, ਤੇ ਅਸੀਂ ਤਾਂ ਆਮ ਹੀ ਕਈ ਵਾਰ ਦੇਖੇ ਆ ਸੱਪ। ਹੁਣ ਗੰਨੇ ਦੀ ਛਿਲਾਈ ਸ਼ੁਰੂ ਹੋ ਚੁੱਕੀ ਆ। ਉਹ ਦੇਖੋ ਉਹ ਖੇਤ 'ਚ ਵੀ ਗੰਨਾ, ਮਤਲਬ ਕਿਸੇ ਦਾ ਖੇਤ ਹੈ ਤੇ ਚਾਲੂ ਹੋ ਗਿਆ ਗੰਨੇ ਦੀ ਛਿਲਾਈ। ਸਾਡਾ ਵੀ ਗੰਨਾ ਛਿੱਲ ਰਹੀ ਲੇਬਰ, ਤੇ ਉਹ ਸਾਡੇ ਗੁਆਂਢੀਆਂ ਦਾ ਕੋਈ ਟਰੈਕਟਰ ਜਾ ਰਹੇ ਲੈ ਕੇ। ਯਾਰ ਉਹਨਾਂ ਨੇ ਇੱਦਾਂ ਹੀ ਛੱਡਤਾ ਟਰੈਕਟਰ, ਪਤਾ ਨਹੀਂ ਕੀ ਗੱਲ ਹੋ ਗਈ, ਉੱਤਰ ਗਿਆ ਆਪ। ਮੈਂ ਤਾਂ ਪਹਿਲੇ ਮੈਂ ਕਿਹਾ ਪਤਾ ਨਹੀਂ ਸੱਪ ਹੈ ਐਡਾ ਵੱਡਾ, ਕੋਲ ਆ ਕੇ ਦੇਖਿਆ ਤੇ ਸੱਪ ਦੀ ਕੁੰਜੀ। ਉਹ ਬੱਲੇ ਯਾਰ, ਮੈਨੂੰ ਇੱਕ ਹੋਰ ਮਿਲ ਗਿਆ। ਆਹ ਦੇਖੋ ਯਾਰ, ਦੋ ਦੋ ਹੋ ਗਏ ਮੇਰੇ ਕੋਲ ਘੋਗੇ। ਆਹ ਖੇਤ ਦੇ ਵਿੱਚ ਇੱਦਾਂ ਦੇ ਬਹੁਤ ਮਿਲਣਗੇ ਯਾਰ। ਮੈਂ ਪਿਛਲੇ ਸਾਲ ਵੀ ਇੱਕ ਰੱਖਿਆ ਸੀ, ਉਹ ਖਾਲੀ ਸੀ। ਆਹ ਦੇਖੋ ਜੀ, ਆਹ ਦੇਖੋ, ਆਹ ਵੀ ਬੰਦ, ਇਹਦੇ ਵਿੱਚ ਵੀ ਹੈਗਾ ਜੀਵ। ਦੋ ਦੋ ਹੋ ਗਏ ਹੁਣ ਆਪਣੇ ਕੋਲ। ਤੇ ਦੋਸਤੋ ਪਿੰਡਾਂ ਦਾ ਮਾਹੌਲ, ਆਸੇ-ਪਾਸੇ ਹਰਿਆਲੀ ਹਰਿਆਲੀ, ਕਿੰਨਾ ਵਧੀਆ ਲੱਗਦਾ ਨਾ। ਤੇ ਆਹ ਦੇਖੋ, ਆਹ ਇਹਦੇ ਉੱਤੇ ਨਾ ਤੋਰੀਆਂ ਦੀ ਵੱਲ ਚੜ੍ਹੀ ਹੈ, ਤੇ ਆਹ ਪੱਕੀ ਪਈ ਤੋਰੀ, ਇੰਨੀ ਉੱਚੀ ਕਿਹੜਾ ਲਾ ਲਾਵੇ, ਆਹ ਕਿੱਦਾਂ ਲਟਕੀ ਪਈ ਹੈ। ਤੇ ਦੋਸਤੋ ਆਹ ਨਾ ਮੇਰਾ ਨਾ ਸਟੂਡੀਓ ਰੂਮ ਹੈ, ਕਿਉਂਕਿ ਜਦੋਂ ਵੀ ਮੇਰਾ ਮਨ ਕਰਦਾ ਸਿੰਗਿੰਗ ਦਾ, ਗਾਣੇ ਗਾਉਣ ਦਾ, ਤੇ ਮੈਂ ਇੱਥੇ ਆ ਕੇ ਘਰੋਂ, ਆਹ ਉੱਧਰ ਘਰ ਆ, ਤੇ ਇੱਥੇ ਆ ਕੇ ਨਾ ਗਾਉਂਦਾ ਰਹਿੰਦਾ, ਬੜਾ ਮਜ਼ਾ ਹੁੰਦਾ ਇੱਥੇ। ਵੀਡੀਓ ਵਗੈਰਾ ਬਣਾ ਲੈਂਦਾ ਕਈ ਵਾਰੀ ਗਾਣੇ ਦੀ ਅੰਦਰ ਜਾ ਕੇ, ਕਿਉਂਕਿ ਇੱਥੇ ਕਿਹੜਾ ਆਸੇ ਪਾਸੇ ਕੋਈ ਸੁਣਦਾ ਹੈ। ਤੇ ਮੈਂ ਇਹਨੂੰ ਆਪਣਾ ਸਟੂਡੀਓ ਰੂਮ ਹੀ ਕਹਿੰਦਾ ਕਿਉਂਕਿ ਮੈਨੂੰ ਸਿੰਗਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਅਤੇ ਆਪਾਂ ਗਾ ਗੂ ਲਈਦਾ ਆਪਣਾ ਇੱਥੇ ਆ ਕੇ, ਆਪਣੇ ਮਨ ਦੀ ਭਲਾ ਭੜਾਸ ਕੱਢ ਲਈਦਾ ਸਿੰਗਿੰਗ ਕਰਕੇ ਮਾੜੀ ਮੋਟੀ। ਅਤੇ ਚਲੋ ਤੁਹਾਨੂੰ ਮੈਂ ਨਾ ਅੱਜ ਗਾਣਾ ਗਾ ਹੀ ਲੈਂਦੇ ਹਾਂ, ਮੇਰਾ ਬਹੁਤ ਮਨ ਕਰ ਰਿਹਾ ਗਾਣਾ ਗਾਉਣ ਦਾ ਅਤੇ ਤੁਹਾਨੂੰ ਵੀ ਮੈਂ ਇੱਕ ਅੱਧਾ ਗੀਤ ਸੁਣਾ ਹੀ ਦਿੰਦਾ ਦੋਸਤੋ ਅੱਜ। ਅਤੇ ਜ਼ਰੂਰ ਦੱਸਿਓ ਕਿੱਦਾਂ ਦੀ ਤੁਹਾਨੂੰ ਮੇਰੀ ਆਵਾਜ਼ ਠੀਕ ਠਾਕ ਲੱਗੀ ਕਿ ਨਹੀਂ। ਵੈਸੇ ਮੈਨੂੰ ਸ਼ੌਂਕ ਬਹੁਤ ਹੈ ਆਵਾਜ਼ ਵੂਜ ਤੇ ਚਲੋ ਅਜੇ ਇੱਦਾਂ ਦੀ ਹੈ। ਅਤੇ ਦੋਸਤੋ ਇੱਥੇ ਤੁਹਾਨੂੰ ਮੈਂ ਗੀਤ ਸੁਣਾਉਂਦਾ। ਹੂੰ ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਅਤੇ ਇਹ ਸੀ ਦੋਸਤੋ ਗੀਤ। ਅਤੇ ਇੱਕ ਹੋਰ ਤੁਹਾਨੂੰ ਸੁਣਾਉਂਦਾ ਦੋਸਤੋ, ਬਹੁਤ ਹੀ ਪਿਆਰਾ ਜਿਹਾ ਗੀਤ ਹੈ ਜੋ ਕਿ ਇੱਕ ਮਾਂ ਦਾ ਦਰਦ ਹੈ ਆਪਣੇ ਵਿਦੇਸ਼ ਗਏ ਪੁੱਤ ਲਈ। ਹੂੰ ਰੋਟੀ ਜੋਗੇ ਹੋ ਗਏ ਪੁੱਤਾ, ਆ ਜਾਵੇ ਘਰੇ ਤੂੰ, ਹੋ ਗਈਆਂ ਕਮਾਈਆਂ ਬਹੁਤ, ਛੱਡ ਦੇ ਪਰੇ ਤੂੰ। ਰੋਟੀ ਜੋਗੇ ਹੋ ਗਏ ਪੁੱਤਾ, ਆ ਜਾਵੇ ਘਰੇ ਤੂੰ, ਹੋ ਗਈਆਂ ਕਮਾਈਆਂ ਬਹੁਤ, ਛੱਡ ਦੇ ਪਰੇ ਤੂੰ। ਇਹਨਾਂ ਡਾਲਰਾਂ ਦਾ ਲਾਲਚ ਕੋ ਲੈਣਾ, ਇਹਨਾਂ ਡਾਲਰਾਂ ਦਾ ਲਾਲਚ ਕੋ ਲੈਣਾ, ਵੇ ਬੰਦਾ ਕਦੇ ਵੀ ਨਹੀਂ ਰੱਜਦਾ। ਆਥਣੇ ਜੇ ਆਲਣਿਆਂ ਚੋਂ ਮੁੜਦੇ ਪਰਿੰਦਿਆਂ ਨੂੰ ਵੇਖ ਕੇ ਨੀ ਦਿਲ ਲੱਗਦਾ, ਹਾਏ। ਆਥਣੇ ਜੇ ਆਲਣਿਆਂ ਚੋਂ ਮੁੜਦੇ ਪਰਿੰਦਿਆਂ ਨੂੰ, ਹਾਏ ਵੇਖ ਕੇ ਨੀ ਦਿਲ ਲੱਗਦਾ। ਆਥਣੇ ਜੇ ਆਲਣਿਆਂ ਚੋਂ ਮੁੜਦੇ ਪਰਿੰਦਿਆਂ ਨੂੰ ਵੇਖ ਕੇ ਨੀ ਦਿਲ ਲੱਗਦਾ। ਹਾਂਜੀ ਦੋਸਤੋ, ਤਾਂ ਕਿੱਦਾਂ ਲੱਗੇ ਤੁਹਾਨੂੰ ਗੀਤ? ਜੇ ਵਧੀਆ ਲੱਗੇ ਤਾਂ ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਅਤੇ ਠੀਕ ਹੈ ਜੀ, ਇੱਥੇ ਵਲੋਗ the and ਕਰਦੇ ਹਾਂ ਅਤੇ ਉਮੀਦ ਕਰਦਾ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਊਗਾ, Intresting ਲੱਗਿਆ ਹੋਊਗਾ ਅਤੇ ਆਪਣੇ ਗੀਤ ਵੀ ਵਧੀਆ ਲੱਗੇ ਹੋਣਗੇ। ਅਤੇ ਸਪੋਰਟ ਜ਼ਰੂਰ ਕਰਿਓ। ਮੇਰਾ ਗਾਇਕੀ ਦਾ ਬਹੁਤ ਹੀ ਜ਼ਿਆਦਾ ਵੱਡਾ ਡਰੀਮ ਹੈ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਜ਼ਰੂਰ ਪੂਰਾ ਕਰਾਂਗੇ ਆਪਾਂ, ਜਦੋਂ ਵੀ ਇਸ ਇੰਨੇ ਜੋਗੇ ਪਰਮਾਤਮਾ ਨੇ ਕੀਤੇ। ਅਤੇ ਪੂਰਾ ਵਿਸ਼ਵਾਸ ਰੱਬ 'ਤੇ, ਕਿਉਂਕਿ ਮੈਨੂੰ ਗਾ ਗਾਣੇ ਲਿਖਣ ਦਾ ਅਤੇ ਗਾਣੇ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਅਤੇ ਬਹੁਤ ਸਾਰੇ ਢੇਰਾਂ ਦੇ ਢੇਰ ਹੀ ਗਾਣੇ ਲਿਖੇ ਪਏ, ਵਾਹਿਗੁਰੂ ਨੇ ਲਿਖਵਾਏ ਪਏ ਆ। ਅਤੇ ਕਦੇ ਜਦੋਂ ਟਾਈਮ ਆਊਗਾ ਤਾਂ ਜ਼ਰੂਰ ਆਪਾਂ ਕਰਾਂਗੇ ਰਿਲੀਜ਼।
ਤੇ ਚਲੋ ਠੀਕ ਹੈ ਦੋਸਤੋ, ਫਿਰ ਮੈਂ ਵੀ ਘਰੇ ਜਾਵਾਂ, ਆਪਣਾ ਕੰਮ ਕਾਰ ਦੇਖਾਂ ਤੇ ਥੋੜ੍ਹਾ ਆਪਣੇ ਲਈ ਵੀ ਟਾਈਮ ਕੱਢਣਾ ਚਾਹੀਦਾ, ਆਪਣੇ ਆਪ ਨਾਲ ਪਿਆਰ ਕਰਨਾ ਚਾਹੀਦਾ ਤੇ ਆਪਣੇ ਲਈ ਜ਼ਰੂਰ ਰੁਝੇਵਿਆਂ ਭਰੀ ਜ਼ਿੰਦਗੀ 'ਚ ਟਾਈਮ ਕੱਢਣਾ ਚਾਹੀਦਾ। ਜੋ ਵੀ ਆਪਣਾ ਇੰਟਰਸਟ ਹੈ ਜ਼ਰੂਰ ਆਪਣਾ ਕਰਨਾ ਚਾਹੀਦਾ ਸ਼ੌਂਕ ਪੂਰਾ। ਤੇ ਵਾਹਿਗੁਰੂ ਜੀ ਸਭ ਦਾ ਭਲਾ ਕਰਨ। ਤੁਸੀਂ ਸਾਰੇ ਪਲੀਜ਼ ਸਪੋਰਟ ਜ਼ਰੂਰ ਕਰਿਓ ਆਪਣੇ ਭਰਾ ਦੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪਲੀਜ਼ ਜ਼ਰੂਰ ਸਪੋਰਟ ਕਰਿਓ। ਤੇ ਠੀਕ ਹੈ ਦੋਸਤੋ, ਮਿਲਦੇ ਹਾਂ ਨਵੇਂ ਵਲੌਗ 'ਚ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ, ਬਾਏ ਬਾਏ ਜੀ।